ਗਨਮੈਨ ਸੀ ਜਿਹੜਾ ਸਰਦਾਰ ਚੜ੍ਹਤ ਸਿੰਘ ਦਾ ਲੜਕਾ, ਉਹ ਉਹਨਾਂ ਦਾ ਗਨਮੈਨ ਸੀ। ਗੁਰੂ ਪਾਤਸ਼ਾਹ ਕਿਰਪਾ ਕਰੇ, ਦਇਆ ਕਰੇ, ਇਹ ਨਗਰ ਦੀ ਚੜ੍ਹਦੀ ਕਲਾ ਰੱਖੇ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਦਸ ਸਾਲ ਤੋਂ ਤਾਂ ਜੋ ਸ਼ਹੀਦ ਹੋ ਗਈਆਂ ਦੇ ਸੰਗਤਾਂ ਦੇ ਉਹ ਪ੍ਰੋਗਰਾਮ ਚੋਂ ਇਹ ਜਿਹੜਾ ਇੱਥੇ ਦਾ ਲੰਗਰ ਹਾਲ ਚੱਲ ਰਿਹਾ ਹੈ, ਇਹ ਕਾਫੀ ਚਿਰ ਤੋਂ ਤੀਹ ਸਾਲ ਪੈਂਤੀ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਚੱਲਦੇ ਰਹਿਣਗੇ। ਫੱਤੂ ਢਿੰਗੇ ਦੀ ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੇ ਚੜ੍ਹਦੀ ਕਲਾ 'ਚੋਂ ਜਾਏਗਾ, ਇਹ ਗੱਲ ਤੋਂ ਪਿੱਛੇ ਰਹਿਣ ਵਾਲਾ ਨਹੀਂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪ੍ਰੋਗਰਾਮ ਚੱਲ ਰਿਹਾ ਹੈ, ਇਹ ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀ ਅਗਵਾਈ ਹੇਠ ਜੋ ਇਹ ਸਾਡੇ ਪਿੰਡ ਦੇ ਪੰਜ ਸਿੰਘ ਇੱਥੋਂ ਜਾ ਕੇ ਉਹਨਾਂ ਨਾਲ ਸ਼ਹੀਦੀਆਂ ਦਿੱਤੀਆਂ ਤੇ ਉਹਨਾਂ ਨੇ ਕੁਰਬਾਨੀ ਦੇ ਕੇ ਜੋ ਸੰਤ ਮਹਾਂਪੁਰਖ ਸਨ, ਉਹਨਾਂ ਨੇ ਇਸ ਪਿੰਡ ਨੂੰ ਅਸੀਂ ਸੱਤਰ ਬੰਦਾ ਬੀਬੀਆਂ ਭੈਣਾਂ ਭਰਾ ਗਏ ਅੰਮ੍ਰਿਤ ਛਕਣ ਵਾਸਤੇ। ਉਹਨਾਂ ਨੇ ਸਾਨੂੰ ਆਖਿਆ ਜਿਹੜਾ ਫੱਤੂ ਢਿੰਗਾ ਪਿੰਡ ਜਦ ਕੋਈ ਪਿੱਛੇ ਰਹਿ ਕੇ ਗੱਲ ਤੋਂ ਅਸੀਂ ਉਹ ਫਿਰ ਕੋਈ ਗੱਲ ਨਹੀਂ, ਸਭ ਤੋਂ ਅਸੀਂ ਵੱਧ ਫੱਤੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲਾਂ ਫਿਰ ਫੱਤੂ ਢਿੰਗਾ ਦੇ ਨਗਰ ਵੱਲੋਂ ਸਮੂਹ ਸੰਤ ਸੰਗਤ ਵੱਲੋਂ ਸੱਚੇ ਪਾਤਸ਼ਾਹ ਉੱਨੀ ਸੌ ਚੁਰਾਸੀ ਦੇ ਹੋਏ ਘੱਲੂਘਾਰੇ ਦੇ ਦਿਵਸ ਦੇ ਮੌਕੇ ਤੇ ਸਮਰਪਿਤ ਹਰ ਸਾਲ ਦੀ ਤਰ੍ਹਾਂ ਛੇ ਜੂਨ ਨੂੰ ਬਹੁਤ ਹੀ ਜੀ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਹੈ ਸ਼ਹੀਦੀ ਪੁਰਬ। ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਹਨ, ਰਸ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਹਨ। ਇਹ ਹਰ ਸਾਲ ਦਸ ਸਾਲ ਤੋਂ ਲਗਾਤਾਰ ਇਹ ਮਤਲਬ ਛਬੀਲਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਇਹਨਾਂ ਸੇ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸਾਡੇ ਦੋ ਸ਼ਹੀਦ ਫੱਤੂ ਢਿੰਗਾ ਵਿੱਚੋਂ ਵੀ ਸ਼ਹੀਦ ਹੋਏ ਸਨ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਨਾਲ ਭਾਈ ਪ੍ਰੀਤਮ ਸਿੰਘ ਜੀ ਤੇ ਭਾਈ ਕੀ ਨਾਮ ਸੀ ਬਾਪੂ ਦੇ ਨਾਂ ਯਾਦਵਿੰਦਰ ਸਿੰਘ ਜੀ ਫੱਤੂ ਢਿੰਗਾ ਤੋਂ ਵੀ ਸ਼ਹੀਦ ਹੋਏ ਸਨ, ਸ਼ਹੀਦੀਆਂ ਪ੍ਰਾਪਤ ਕੀਤੀਆਂ ਸੰਤਾਂ ਦੇ ਨਾਲ। ਤੇ ਉਸੇ ਸ- ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਸਹਿਯੋਗ ਦੇ ਨਾਲ ਸਮੂਹ ਸੰਗਤ ਵੱਲੋਂ ਸੱਚੇ ਪਾਤਸ਼ਾਹ ਛਬੀਲਾਂ ਦੇ ਜਲ, ਠੰਡੇ ਮਿੱਠੇ ਜਲ ਦੀ ਛਬੀਲਾਂ ਨਾਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸੱਚੇ ਪਾਤਸ਼ਾਹ ਵਰਤਾਈਆਂ ਜਾ ਰਹੀਆਂ ਹਨ।
ਅੱਜ ਹੋਰ ਕਾਹਦਾ ਕਾਹਦਾ ਲੰਗਰ ਲਗਾਇਆ ਗਿਆ?
ਤੇ ਨਾਲ ਆਪਣੇ ਠੰਡੇ ਠੰਡੇ ਦੀਆਂ ਵੀ ਚੱਲ ਰਹੀਆਂ ਹਨ ਤੇ ਰਸ ਵਾਲੀਆਂ ਮਤਲਬ ਗੰਨੇ ਰਸ ਦੀ ਛਬੀਲ ਵੀ ਚੱਲ ਰਹੀਆਂ ਹਨ, ਨਾਲ ਪਰੋਹ ਦਾ ਪ੍ਰਸ਼ਾਦ ਦਾ ਚੱਲ ਰਿਹਾ ਹੈ।
ਰੋਹ ਦਾ ਲੰਗਰ।
ਤੇ ਸਭ ਸਮੂਹ ਸੰਗਤ ਜਿਹੜੀ ਆਪਣੀ ਫੱਤੂ ਢਿੰਗੇ ਤੋਂ ਸਹਿਯੋਗ ਦੇ ਰਹੀ ਹੈ। ਤੇ ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਨਜ਼ਰ ਬਣਾਈ ਰੱਖਣ ਅਤੇ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾ ਲੁੱਟਦੇ ਰਹਿਣ ਤੇ ਸ਼ਹੀਦੀ ਸਿੰਘਾਂ ਨੂੰ ਆਪਾਂ ਯਾਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।